ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੀ ਨਵੀਂ ਵੀਡੀਓ ਦੇ ਵਿੱਚ। ਅੱਜ ਦੇ ਬਲੌਗ 'ਚ ਸਭ ਤੋਂ ਪਹਿਲਾਂ ਜਿਹੜੀ ਮੈਂ ਸ਼ੁਰੂਆਤ ਕਰਨ ਜਾ ਰਿਹਾ, ਅੱਜ ਤੁਹਾਨੂੰ ਉੱਪਰ ਇੱਕ ਚੀਜ਼ ਦਿਖਾਉਣਾ ਮੈਂ। ਸਾਡਾ ਸ਼ੂਗਾ ਨਾ ਜਦ ਪਾਠ ਲੱਗਿਆ ਵਾ ਹੁੰਦਾ, ਫਿਰ ਉਹਦੇ ਪੈ ਜਾਂਦਾ ਸ਼ੂਗਾ, ਉੱਠਣਾ ਨਹੀਂ ਹੋਣੇ ਨੇ, ਪੂਛ ਹਿਲਾਈ ਜਾਣੀ। ਉਧਰ ਪਾਠ ਚੱਲ ਰਿਹਾ, ਪਾਠ ਸੁਣਦਾ ਅੱਜ ਕੱਲ੍ਹ ਇਹ ਬਹੁਤ। ਉਹ ਖਾਣਾ ਤੂੰ ਨਾਨ ਵੈਜ, ਸੁਣਨੇ ਪਾਠ ਹੈ, ਇਹ ਕਿਹੜਾ ਕੰਮ ਆ ਬਈ? ਓਏ, ਹੁਣ ਪੂਛ ਹਿਲਾਈ ਜਾ ਸ਼ੂਗਾ। ਲੈ। ਉਧਰ ਪਾਠ ਚੱਲਦਾ। ਜਾਂ ਤਾਂ ਨਾਨ ਵੈਜ ਖਾਣਾ ਛੱਡ ਦੇ, ਜਾਂ ਫਿਰ ਹੁਣ ਪਾਠ ਸੁਣਨਾ ਤੂੰ। ਨੌ ਸੌ ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ, ਉਹ ਕੰਮ ਆ ਤੇਰਾ। ਓਏ, ਨੌ ਸੌ ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ, ਉਹ ਕੰਮ ਆ ਤੇਰਾ। ਸੋ ਦੋਸਤੋ, ਅੱਜ ਅਸੀਂ ਚੱਲੇ ਆ, ਇੱਕ ਤਾਂ ਲੈਸਟਰ ਦੇ ਵਿੱਚ ਅੱਜ ਪ੍ਰੋਗਰਾਮ ਆ ਹਨਾ, ਮੈਂ ਤਾਂ ਉੱਥੇ ਚੱਲਿਆ, ਤੇ ਮਨੀਸ਼ਾ ਮਲਰਾ ਚੱਲੀ ਆ ਤੀਆਂ ਤੇ। ਇਹਨੂੰ ਮੈਂ ਤੀਆਂ ਤੇ ਉਤਾਰ ਦੇਣਾ ਰਾਮਗੜੀਆ ਤੇ, ਤੇ ਫਿਰ ਮੈਂ ਉਹਦੇ ਵਿੱਚ ਜਾਣਾ। ਆਪਣਾ ਉਰੇ ਮੇਲਾ ਜਿਹੜਾ ਚੱਲ ਰਿਹਾ ਆਪਣੇ ਇੰਡੀਅਨ ਦਾ ਪੰਜਾਬੀ ਮੇਲਾ, ਖੇਡਾਂ ਚੱਲ ਰਹੀਆਂ ਇੱਕ ਗਰਾਊਂਡ ਦੇ ਵਿੱਚ, ਤੇ ਆਪਾਂ ਨੇ ਉਹ ਅੱਜ ਕਵਰ ਕਰਨੀ ਹੈ ਜਾ ਕੇ। ਸੋ ਦੋਸਤੋ, ਸਾਉਣ ਦਾ ਮਹੀਨਾ ਲੰਘ ਗਿਆ ਹਨਾ, ਤੇ ਅਗਸਤ ਦਾ ਮਹੀਨਾ ਵੀ ਲੰਘ ਗਿਆ, ਪਰ ਤੀਆਂ ਦੇ ਤਿਉਹਾਰ ਹਜੇ ਵੀ ਚੱਲੀ ਜਾਂਦੇ ਆ ਹਨਾ। ਚਲੋ ਆਰਗੇਨਾਈਜ਼ਰਾਂ ਨੂੰ ਐ ਹੁੰਦਾ ਵੀ ਥੋੜ੍ਹਾ ਜਿਹਾ ਪੈਸਾ ਬਣਾ ਲਈਏ ਪ੍ਰਮੋਟਰਾਂ ਨੂੰ, ਤੇ ਸਾਡੀਆਂ ਬੀਬੀਆਂ ਭੈਣਾਂ ਨੂੰ ਹੁੰਦਾ ਵੀ ਉਹਨਾਂ ਦੇ ਸ਼ੌਂਕ ਪੂਰੇ ਹੋਏ ਨੇ, ਹੱਸ ਖੇਡ ਲੈਂਦੀਆਂ, ਆਪਣੀਆਂ ਫਰੈਂਡਾਂ ਨੂੰ ਮਿਲ ਲੈਂਦੀਆਂ ਹਨਾ, ਹਫਤੇ ਦੇ ਵਿੱਚ ਇੱਕ ਵਾਰ ਛੁੱਟੀ ਹੁੰਦੀ ਆ, ਸੋ ਉਹਨਾਂ ਵਾਸਤੇ ਉਹ ਠੀਕ ਆ। ਉੱਧਰ ਚੱਲ ਰਿਹਾ ਜੀ ਤੀਆਂ ਦਾ ਮੇਲਾ, ਤੇ ਮੈਂ ਵਾਈਫ ਨੂੰ ਉੱਥੇ ਛੱਡ ਕੇ ਆਇਆ, ਤੇ ਇੱਧਰ ਸਾਡੇ ਚੱਲ ਰਿਹਾ ਜੀ ਬਾਈਆਂ ਦਾ ਮੇਲਾ। ਸਿੱਖ ਖੇਡ ਕਲੱਬ ਆ ਕੋਈ ਇਹ, ਸੈਫਰੋ ਲੇਨ ਮੈਦਾਨ ਦੇ ਵਿੱਚ, ਗਰਾਊਂਡ ਦੇ ਵਿੱਚ ਨਾ ਇੱਕ ਖੇਡ ਮੇਲਾ ਆਯੋਜਨ ਕਰਿਆ ਗਿਆ, ਜਿਹਦੇ ਵਿੱਚ ਆਪਣੇ ਬਹੁਤ ਸਾਰੇ ਪੰਜਾਬੀ ਫੈਮਲੀਆਂ ਵੀ ਆ, ਦੋਸਤ ਵੀ ਆ, ਸਾਰੇ ਮਿੱਤਰ ਯਾਰ ਦੋਸਤ ਮਿੱਤਰ ਇਕੱਠੇ ਹੋ ਕੇ ਆਏ ਆ ਮੇਲਾ ਦੇਖਣ। ਇਹ ਇਹ ਖੇਡ ਮੇਲਾ ਹੈ ਜੀ। ਗਰਾਊਂਡ 'ਚ ਕਈ ਪਾਸੇ ਕਈ ਗੇਮਾਂ ਚੱਲ ਰਹੀਆਂ। ਇੱਕ ਤਾਂ ਇੱਧਰ ਗੇਮ ਚੱਲ ਰਹੀ ਹੈ, ਇਹ ਮੈਨੂੰ ਲੱਗਦਾ ਹੈਂਡਬਾਲ ਦੀ ਗੇਮ ਆ ਜਾਂ ਫੁੱਟਬਾਲ ਦੀ, ਪਹਿਲਾਂ ਹੁਣ ਕੋਲ ਲਾਗੇ ਜਾ ਕੇ ਜਾ ਕੇ ਦੇਖਦੇ ਆ। ਮਿੰਨੀ ਫੁੱਟਬਾਲ ਚੱਲ ਰਹੀ ਹੈ ਇੱਥੇ, ਤੇ ਉਧਰ ਬੱਚਿਆਂ ਦੀ ਦੌੜ ਚੱਲ ਰਹੀ ਹੈ ਸਾਹਮਣੇ ਵਾਲੇ ਪਾਸੇ। ਮੇਲਾ ਚੱਲ ਰਿਹਾ ਜੀ, ਲੋਕੀ ਤਿੰਨ ਚਾਰ ਪਾਸੇ ਮੇਲਾ ਚੱਲ ਰਿਹਾ ਹੈ ਦਰਅਸਲ। ਇੱਧਰ ਬਾਬਾ ਜੀ ਨੇ ਵੀ, ਬਾਬਾ ਜੀ ਤੁਸੀਂ ਕੀ ਕਰਨਾ ਅੱਜ?
ਦੰਦਾਂ ਨਾਲ ਵੇਟ ਚੱਕਣਾ ਜੀ।
ਵੇਟ ਚੱਕਾਂਗੇ। ਉਹ ਵੈਰੀ ਗੁੱਡ, ਬਾਬਾ ਜੀ ਨੇ ਉਹ ਵੇਟ ਚੱਕਣਾ ਹੈ ਜੀ, ਤੇ ਜਦੋਂ ਚੱਕੋਗੇ ਫਿਰ ਆਪਾਂ ਦਿਖਾਉਂਦੇ ਆ। ਇਹ ਕਦੋਂ ਸ਼ੁਰੂ ਹੋਣਾ ਹੈ ਕੰਮ?
ਇਹ ਬਸ ਪ੍ਰਬੰਧਕਾਂ ਤੇ ਹੈ ਜੀ ਇਹ।
<laughs> ਹਜੇ ਪ੍ਰਬੰਧਕਾਂ ਤੇ ਡਿਪੈਂਡ ਕਰਦਾ, ਕਹਿੰਦੇ ਕਦੋਂ ਉਹਨਾਂ ਨੇ ਗੇਮ ਸ਼ੁਰੂ ਕਰਾਣੀ ਹੈ। ਇੱਧਰ ਬੱਚੇ ਲੱਗੇ ਹੋਏ ਆ, ਇਹਨਾਂ ਨੂੰ ਇਨਾਮ ਦਿਆ ਜਾ ਰਿਹਾ। ਇਹ ਕਿਹੜੀ ਗੇਮ ਹੋ ਕੇ ਹਟੀ ਹੈ?
ਇਹ ਐਥਲੈਟਿਕ ਦੇ ਹੋਏ ਜੀ।
ਅੱਛਾ, ਐਥਲੈਟਿਕ ਦੇ ਹੋਏ ਆ। ਕਾਫੀ ਰਸ਼ ਆ ਵੈਸੇ ਤਾਂ ਨਾ, ਜਿਹੜੇ ਹਿਸਾਬ ਨਾਲ ਬਾਹਰ ਗੱਡੀਆਂ ਖੜੀਆਂ ਉਸ ਹਿਸਾਬ ਨਾਲ ਅੰਦਰ ਘੱਟ ਲੱਗਦਾ ਰਸ਼, ਗੱਡੀ ਤਾਂ ਬਹੁਤ ਖੜੀ ਹੈ।
ਗੱਲ ਕਰਦੇ ਪਏ ਤੁਹਾਡੇ ਤੋਂ ਪਹਿਲਾਂ ਬਾਬਾ ਜੀ।
ਹਾਂ,
ਕਹਿੰਦੇ ਆਪਣੇ ਪੰਜਾਬੀ ਕਮਿਊਨਿਟੀ ਬਹੁਤ ਘੱਟ ਆ।
ਇੱਧਰ ਬੱਚਿਆਂ ਨੂੰ ਸਨਮਾਨਿਤ ਕਰਿਆ ਜਾ ਰਿਹਾ, ਜਿਹੜੇ ਬੱਚੇ ਇੱਥੇ ਗੇਮਾਂ 'ਚ ਭਾਗ ਲਿਆ ਨਾ, ਉਹਨਾਂ ਬੱਚਿਆਂ ਨੂੰ ਸਨਮਾਨਿਤ ਕਰਿਆ ਜਾ ਰਿਹਾ। ਰਸ਼ ਤਾਂ ਕਾਫੀ ਆ, ਪਰ ਚੰਗੀ ਤਰੀਕੇ ਨਾਲ ਆਰਗੇਨਾਈਜ਼ ਨਹੀਂ ਕਰਿਆ ਵਾ ਲੱਗਦਾ। ਉੱਧਰ ਵੀ ਚੱਲ ਰਹੀ ਆ ਬਾਕਸਿੰਗ ਦਾ, ਪਤਾ ਨਹੀਂ ਕਿਆ ਇੱਧਰ ਚੱਲ ਰਿਹਾ, ਕਿੱਕ ਬਾਕਸਿੰਗ। ਓ ਉਹ ਬੱਚੇ ਬੜੇ ਟ੍ਰੇਨਡ ਕਰੇ ਹੋਏ ਆ ਬਾਈ। ਓਏ ਓ ਬਾਈ, ਦੋਏ ਬਰਾਬਰ ਹੀ ਕਰਤੇ। ਲੱਗੀ ਬੱਚਿਆਂ ਦੀ ਦੌੜ। ਉਹ ਵੈਰੀ ਗੁੱਡ, ਬੱਚਿਆਂ ਦੀ ਦੌੜ ਚੱਲ ਰਹੀ ਆ। ਬੱਚਿਆਂ ਨੂੰ ਵੈਸੇ ਹੌਸਲਾ ਅਫਜ਼ਾਈ ਦੇ ਰਹੇ ਆ, ਵਧੀਆ ਗੱਲ ਆ ਨਾ। ਇੱਧਰ ਵੀ ਮੈਨੂੰ ਲੱਗਦਾ ਕੋਈ ਪ੍ਰੋਗਰਾਮ ਹੋਣਾ, ਬੀਬੀਆਂ ਨੇ ਚੁੰਨੀਆਂ ਵਗੈਰਾ ਲਾਈਆਂ ਹੋਈਆਂ, ਛੱਜ ਪਿਆ, ਸ਼ਾਇਦ ਕੋਈ ਕਲਚਰਲ ਪ੍ਰੋਗਰਾਮ ਕਰਨਾ ਹੋਵੇ ਇੱਥੇ। ਸਪੀਕਰ ਵਗੈਰਾ ਵੀ ਪਿਆ। ਲਓ ਜੀ, ਗੇਮ ਹੋਣ ਲੱਗੀ ਆ, ਆ ਵੇਟ ਚੱਕਣਾ। ਲੈ ਵੀ ਰੌਣਕ ਮੇਲਾ ਤਾਂ ਬਹੁਤ ਆ, ਪਰ ਕੋਈ ਆਰਗੇਨਾਈਜ਼ ਕੁਛ ਨਹੀਂ ਹੈਗਾ ਮੈਨੂੰ ਲੱਗ ਰਿਹਾ ਉਰੇ। ਕੋਈ ਕੋਈ ਦੁਨੀਆ ਕਿੱਧਰ ਨੂੰ ਫਿਰ ਰਹੀ ਆ, ਕੋਈ ਕਿੱਧਰ ਕਿੱਧਰ ਇਹਨੂੰ ਫਿਰ ਰਹੀ ਆ, ਕੋਈ ਸਮਝ ਲੱਗ ਨਹੀਂ ਰਿਹਾ ਕਿਹੜੀ ਗੇਮ ਕਿੱਥੇ ਹੋ ਰਹੀ ਆ, ਨਾ ਕੋਈ ਚੱਜ ਨਾਲ ਅਨਾਉਂਸਮੈਂਟ ਹੋ ਰਹੀ ਆ। ਹਾਂ, ਇਹ ਪ੍ਰੋਗਰਾਮ ਕੋਈ ਸਮਝ ਤੋਂ ਬਾਹਰ ਆ। ਦੇ ਤਾਂ ਸਹੀ, ਇੱਕ ਗੇਮ ਉਹ ਚੱਲ ਰਹੀ ਆ ਨਾ, ਉਹ ਪਰਲੇ ਪਾਸੇ ਵੀ ਗੇਮ ਚੱਲ ਰਹੀ ਆ ਇੱਕ ਇੱਕ ਉੱਧਰ ਗੇਮਾਂ ਦੋ ਤਿੰਨ ਚੱਲ ਰਹੀਆਂ, ਪਰ ਕੋਈ ਆਰਗੇਨਾਈਜ਼ ਕੁਛ ਨਹੀਂ ਹੈਗਾ ਵੀ ਇੱਕ ਜਗ੍ਹਾ ਗੇਮ ਕਰਾ ਲਓ ਹਨਾ, ਚਾਰ ਪੰਜ ਗੇਮਾਂ ਚੱਲ। ਉੱਧਰ ਲੰਗਰ ਚੱਲ ਰਿਹਾ ਪਿਛਲੇ ਪਾਸੇ ਕਹਿੰਦੇ।
ਬੂਰ ਪਿਆ ਕਰਕਾਨ ਮਾਏ, ਮੱਝਾਂ ਤੇ ਕਰਦੀ ਨੀ ਗਿਣ ਖੋਪੇ ਪਾਵਾਂ, ਜਾਮਣ ਦੀ ਟਾਹੇ ਥਾਂ ਨੀ ਮੈਂ ਪੀਲਾ ਜਾਵਾਂ, ਚਿੜੀਆਂ ਦੀ ਚੀਚੀ ਨੀ ਤੋਤਿਆਂ ਦੀ ਟੁਕੜੀ, ਦਿਲ ਭਰ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ।
ਆ ਦੇਖੋ, ਜਿੱਦਾਂ ਮੈਂ ਕਹਿ ਕੇ ਹਟਿਆ ਵੀ ਆਰਗੇਨਾਈਜੇਸ਼ਨ ਠੀਕ ਨਹੀਂ ਹੈਗੀ, ਉਹ ਇਸ ਇਸ ਕਰਕੇ ਨਹੀਂ ਹੈਗੀ ਕਿਉਂਕਿ ਆ ਬੀਬੀਆਂ ਦਾ ਇੱਥੇ ਪ੍ਰੋਗਰਾਮ ਚੱਲ ਰਿਹਾ, ਪਰ ਇੱਥੇ ਸਿਰਫ ਦਸ ਕੁ ਬੰਦੇ ਹੀ ਖੜ੍ਹੇ ਆ, ਕਿਉਂਕਿ ਲੋਕਾਂ ਨੂੰ ਪਤਾ ਹੀ ਨਹੀਂ ਚੱਲ ਰਿਹਾ ਵੀ ਇੱਥੇ ਕੁਝ ਹੋ ਰਿਹਾ ਹੈ ਨਾ। ਜਦ ਕਿ ਇਹੋ ਜਿਹਾ ਕੋਈ ਕਲਚਰ ਪ੍ਰੋਗਰਾਮ ਹੋ ਰਿਹਾ ਹੈ, ਬੀਬੀਆਂ ਨੱਚ ਰਹੀਆਂ ਤਾਂ ਪ੍ਰੋਗਰਾਮ ਕੋਈ ਪਰਫਾਰਮੈਂਸ ਕਰ ਰਹੀਆਂ, ਤਾਂ ਇੱਥੇ ਲੋਕ ਆ ਕੇ ਇਕੱਠੇ ਹੋ ਸਕਦੇ ਨੇ ਹੈ ਨਾ। ਕੋਈ ਕਿਤੇ ਫਿਰਦਾ, ਕੋਈ ਕਿਸੇ ਨੂੰ ਪਤਾ ਹੀ ਨਹੀਂ ਹੈ ਨਾ, ਕੋਈ ਅਨਾਉਂਸਮੈਂਟ ਨਹੀਂ ਕੋਈ ਚੱਜ ਨਾਲ ਹੋਈ।
ਲੈ ਬੀਬੀਆਂ ਨੇ ਬਹੁਤ ਸੋਹਣਾ ਡਾਂਸ
ਡਾਂਸ ਕਰਿਆ ਜੀ, ਬਹੁਤ ਵਧੀਆ ਪ੍ਰੋਗਰਾਮ ਕਰਿਆ, ਪਰ ਕਿਉਂਕਿ ਗਾਣਾ ਕਈ ਵਾਰ ਕੱਟਣਾ ਪੈ ਜਾਂਦਾ ਹੈ ਨਾ YouTube ਦੇ ਵਿੱਚ, ਕਈ ਵਾਰ ਪੂਰਾ ਗਾਣਾ ਤਾਂ ਨਹੀਂ ਦਿਖਾ ਸਕੋਗੇ, ਪਰ ਬੀਬੀਆਂ ਦਾ ਤੁਸੀਂ ਡਾਂਸ ਦੇਖਿਆ ਹੋਣਾ ਜਾਂ ਪ੍ਰੋਗਰਾਮ ਜੋ ਵੀ ਕਰਿਆ ਉਹ ਗਾਣੇ 'ਤੇ ਬਹੁਤ ਵਧੀਆ ਪਰਫਾਰਮ ਕਰਿਆ ਇਹਨਾਂ ਨੇ। ਇੱਧਰ ਬਾਬਾ ਜੀ ਚਾਰ ਸੌ ਮੀਟਰ ਦੀ ਦੌੜ ਕਰਨੀ ਇਹਨਾਂ ਨੇ। ਪੈਂਹਠ ਕਿੱਲੋ weight Baba ji ਚੱਕਣ ਲੱਗਿਆ ਜੀ, ਪੈਂਹਠ ਕਿੱਲੋ। ਦੇਖਦੇ ਹਾਂ ਹੁਣ ਕਿੱਦਾਂ ਚੱਕਦੇ ਆ, ਇੱਕ ਹੱਥ ਨਾਲ ਦੋ ਹੱਥ ਨਾਲ, ਇਹ ਦੇਖਦੇ ਹਾਂ ਹੁਣ। ਪੈਂਹਠ ਕਿੱਲੋ ਇਹਦਾ ਦੰਦਾਂ 'ਚ ਫਸਾ ਲਿਆ ਬਾਈ ਨੇ। ਓਹੋ, ਦੰਦਾਂ ਨਾਲ ਪੈਂਹਠ ਕਿੱਲੋ weight ਚੱਕਣਾ ਬਾਈ ਨੇ, ਬਾਈ ਦੰਦਾਂ ਨਾਲ ਚੱਕਣਾ। ਓ ਮਾਈ ਗੋਡ, ਓ ਓ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬਾਈ, ਕਮਾਲ ਕਰਤੀ, ਕਮਾਲ ਕਰਤੀ। ਪੈਂਹਠ ਕਿੱਲੋ weight ਚੱਕ ਲਿਆ ਬਾਈ ਨੇ, ਪੈਂਹਠ ਕਿੱਲੋ weight ਦੰਦਾਂ ਨਾਲ। ਓ ਵਾਹ ਬਾਬਾ, ਵਾਹ ਜੀ ਵਾਹ। ਇੱਕ ਹੱਥ ਨਾਲ ਬਾਈ ਡੰਡ ਬੈਠਕਾਂ ਮਾਰ ਰਿਹਾ ਬਾਈ, ਪੁਸ਼ ਅਪ।
ਸਤਿ ਸ੍ਰੀ ਅਕਾਲ। ਵਾਹ ਬਈ ਸਿੰਘ ਸੂਰਮੇ। ਵਾਹ, ਲੋਕੀ ਹੁਣ ਕੋ- ਇਕੱਠੇ ਹੋ ਗਏ ਜਦੋਂ ਇਦਾਂ ਦੀ ਚੀਜ਼ ਦੇਖੀ ਨਾ, ਹੁਣ ਲੋਕ ਇਕੱਠੇ ਹੋ ਗਏ। ਪਹਿਲਾਂ ਕੋ- ਲਾਗੇ ਕੋਈ ਨਹੀਂ ਸੀ ਆ ਰਿਹਾ, ਸਭ ਨੂੰ ਮਜ਼ਾਕ ਹੀ ਲੱਗਦਾ ਹੁੰਦਾ ਹਨਾ। ਜਦੋਂ ਬੰਦਾ ਕਰਕੇ ਦਿਖਾਉਂਦਾ ਫਿਰ ਪਤਾ ਲੱਗਦਾ ਵੀ ਵਾਕਈ ਬੰਦੇ ਨੇ ਕਮਾਲ ਕਰੀ ਆ ਬਾਈ। ਲਓ ਜੀ, ਬਾਬਾ ਜੀ ਸਾਡੇ ਨਾਲ ਆ। ਪਹਿਲਾਂ ਤਾਂ ਇਹਨਾਂ ਤੇ ਇਹ ਪੁੱਛਦੇ ਬਾਬਾ ਜੀ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਮੈਂ ਪਾਠ ਕਰਦੇ ਦੇਖਿਆ ਜੀ, ਸਭ ਕਰਦੇ ਦੇਖਿਆ। ਆ ਜਿਹੜੀ ਆ ਆਈਟਮ ਛੁਪੇ ਰੁਸਤਮ, ਇਹਦੇ ਬਾਰੇ ਕੋਈ ਚਾਨਣਾ ਪਾਓ। ਇਹ ਤੁਸੀਂ ਪਹਿਲਾਂ ਦੇ ਕਰਦੇ ਆ ਰਹੇ ਆ, ਇਹ ਐਥਲੀਟ ਆ?
ਦੋ ਹਜ਼ਾਰ ਨੌਂ ਤੋਂ ਕਰਦਾ ਮੈਂ ਪਾਵਰ ਲਿਫਟਿੰਗ ਦੀ।
ਅੱਛਾ ਜੀ।
ਤੇ ਦੰਦਾਂ ਨਾਲ ਟਰੱਕ, ਟਰੈਕਟਰ ਤੇ ਇੱਕ ਹੱਥ ਨਾਲ ਸੱਤਰ ਕਿਲੋ ਬਾਲਾ ਕੱਢਣਾ, ਦੰਦਾਂ ਨਾਲ ਅੱਸੀ ਕਿਲੋ ਵਜਨ ਚੱਕਿਆ ਜੀ।
ਠੀਕ ਹਾਂ, ਅੱਛਾ, ਅਸੀਂ ਤਾਂ ਪਹਿਲੀ ਵਾਰ ਦੇਖਿਆ, ਮੈਂ ਹੈਰਾਨੀ ਹੁੰਦੀ ਆ, ਪਰ ਫੇਰ ਵੀ ਮੈਂ ਕਹਿੰਦਾ ਤੁਸੀਂ ਸਿੱਖੀ ਦਾ ਜਿਹੜਾ ਮਾਣ ਵਧਾਤਾ ਬਹੁਤ ਬੜਾ।
ਹਾਂਜੀ, ਚਲੋ ਗੁਰੂ ਸਾਹਿਬ ਦੀ ਕਿਰਪਾ ਜੀ, ਬੰਦਾ ਕਰਨ ਵਾਲਾ ਕੁਝ ਨਹੀਂ ਜੀ।
ਵਾਹ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਬਾਬਾ ਜੀ।
Thank you by, thank you. ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਬਾਬਾ ਜੀ ਨੂੰ ਨਾ ਹੁਣ ਤੱਕ ਅਸੀਂ ਜਿਪਸੀ ਲੇਨ ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਕਰਦੇ ਦੇਖਿਆ ਤਾਂ, ਪਰ ਪਤਾ ਨਹੀਂ ਸੀਗਾ ਵੀ ਬਾਬਾ ਜੀ ਇੰਨੇ ਛੁਪੇ ਰੁਸਤਮ ਵੀ ਹੈਗੇ ਆ। ਦੰਦਾਂ ਨਾਲ ਪੈਂਹਠ ਕਿਲੋ weight ਚੱਕਦਾ ਬਾਈ ਨੇ, ਠੀਕ ਆ, ਤੇ ਉਹਦੇ ਬਾਅਦ ਪੁਸ਼ਅਪ ਇੱਕ ਹੱਥ ਨਾਲ। ਇੱਧਰ ਚੱਲ ਰਿਹਾ ਸਾਡੇ ਕਿੱਕ ਬਾਕਸਿੰਗ ਚੱਲ ਰਹੀ ਹੈ, ਉਹ ਕਿੱਕ ਬਾਕਸਿੰਗ ਦਿਖਾਉਂਦੇ ਆ ਤੁਹਾਨੂੰ। ਸਿੰਘ ਸਾਹਿਬ ਆ ਇੱਕ ਪਾਸੇ ਆਪਣਾ।
Leg kicks. Double it up now. Be first, Callum. Be first. Good. Now again.
ਵਾਹ ਬਈ ਵਾਹ, ਟਾਈਮ ਆਊਟ ਹੋਇਆ। Start next round.
Be first. Be first. Be first. Be first. Good. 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 And stay that pace. Stay that pace. Be.
ਓ nice one. ਬਾਅਦ ਚ ਉਹਨਾਂ ਨੇ ਸਿੰਘ ਸਾਹਿਬ ਨੂੰ ਥੱਲੇ ਸੁੱਟਤਾ। ਵੈਰੀ ਗੁੱਡ, ਬਹੁਤ ਵਧੀਆ ਫਾਈਟ ਸੀਗੀ, ਪਰ ਸਿੰਘ ਸਾਹਿਬ ਥੱਲੇ ਗਿਰ ਗਏ ਬਾਅਦ ਵਿੱਚ। ਕਮਿਊਨਿਟੀ ਦੇ ਵਿੱਚ ਨਾ ਇਹੋ ਜਿਹੇ ਪ੍ਰੋਗਰਾਮ ਹੁੰਦੇ ਵਧੀਆ ਲੱਗਦਾ ਹਨਾ। ਅੱਜ ਸੰਡੇ ਦੇ ਦਿਨ, ਵੈਸੇ ਤਾਂ ਹੁਣ ਗਰਮੀ ਜਾ ਰਹੀ ਆ ਵੈਸੇ, ਪਰ ਫੇਰ ਵੀ ਜਾਂਦੇ ਜਾਂਦੇ ਗਰਮੀ ਇਹਨਾਂ ਨੇ ਇੱਕ ਸੋਹਣਾ ਆਰਗੇਨਾਈਜ਼ ਕਰਤਾ ਵੀ ਖੇਡ ਮੇਲਾ ਕਰਵਾਤਾ। ਇੱਕ ਇੱਕ ਪਾਸੇ ਤੀਆਂ ਦਾ ਮੇਲਾ ਚੱਲ ਰਿਹਾ ਤੇ ਦੂਜੇ ਪਾਸੇ ਚੱਲ ਰਿਹਾ ਜੀ ਖੇਡ ਮੇਲਾ। ਸੋਹਣਾ, ਕਦੇ ਕਿੱਕ ਬਾਕਸਿੰਗ ਚੱਲ ਰਹੀ ਹੈ, ਕਿਤੇ ਬਾਬੇ ਰੇਸਾਂ ਲਾ ਰਹੇ ਆ, ਕਿਤੇ ਬਾਈ ਨੇ ਬੱਚਿਆਂ ਦੀ ਗੇਮਾਂ ਚੱਲ ਰਹੀਆਂ ਹਨਾ, ਕਿਤੇ ਫੁੱਟਬਾਲ ਚੱਲ ਰਹੀ ਆ। ਸਾਰੇ ਪਾਸੇ ਗਰਾਊਂਡ ਭਰਿਆ ਪਿਆ, ਕਿਤੇ ਨਾ ਕਿਤੇ ਕੁਛ ਨਾ ਕੁਛ ਹੋ ਰਿਹਾ, ਹਾਂ ਹਰ ਪਾਸੇ ਕੁਛ ਨਾ ਕੁਛ ਹੋ ਰਿਹਾ। ਕਿਤੇ ਉਹ ਉੱਧਰ ਵੀ ਕਿੱਕ ਬਾਕਸਿੰਗ ਚੱਲ ਰਹੀ ਹੈ, ਜਿਹੜਾ ਸਾਹਮਣੇ ਵਾਲੇ ਪਾਸੇ ਉੱਥੇ ਵੀ ਕਿੱਕ ਬਾਕਸਿੰਗ ਚੱਲ ਰਹੀ ਹੈ। ਇੱਧਰ ਛੋਟੇ ਬੱਚਿਆਂ ਨੂੰ ਸਨਮਾਨਿਤ ਕਰ ਰਹੇ ਆ ਬਾਬਾ ਜੀ, ਛੋਟੇ ਛੋਟੇ ਬੱਚਿਆਂ ਨੂੰ ਸਨਮਾਨਿਤ ਕਰਦੇ ਆ। ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜੀ ਖੜੇ ਆ, ਬਾਕੀ ਆਰਗੇਨਾਈਜ਼ਰ ਖੜੇ ਆ ਸਾਰੇ। ਇੱਧਰ ਸਟਾਲਾਂ ਵੀ ਲੱਗੀਆਂ ਵੀਆਂ।
ਬੀਬੀਆਂ ਦੇ ਸੂਟ ਲੱਗੇ ਹੋਏ ਆ, ਬੀਬੀਆਂ ਸ਼ਾਪਿੰਗਾਂ ਵੀ ਕਰ ਰਹੀਆਂ। ਬੀਬੀਆਂ ਨਾਲੇ ਮੇਲਾ ਦੇਖ ਰਹੀਆਂ, ਨਾਲੇ ਸ਼ਾਪਿੰਗ ਕਰ ਰਹੀਆਂ ਹੈ। ਬੀਬੀ, ਨਾਲੇ ਸ਼ਾਪਿੰਗ ਕਰੋ, ਨਾਲੇ ਮੇਲਾ ਦੇਖੋ। ਨਹੀਂ, ਸਹੀ ਗੱਲ ਆ, ਦੋ ਕੰਮ ਹੋ ਜਾਂਦੇ ਆ। ਸਹੀ ਗੱਲ ਆ, ਹਨਾ? ਚੱਲ ਵਧੀਆ, ਰੌਣਕਾਂ ਲੱਗੀਆਂ ਵੀ ਆ, ਕਦੇ ਕਦੇ ਲੱਗਣੇ ਚਾਹੀਦੇ ਨਹੀਂ। ਬੀਬੀਆਂ ਗਾਗਰ ਰੱਖ ਕੇ ਦੇਖ ਰਹੀਆਂ ਸਿਰ ਤੇ। ਅੱਗੇ ਬੀਬੀਆਂ ਸਿਰ ਤੇ ਉਹ ਕਹਿਣਾ ਘੜਾ ਪਾਣੀ ਦਾ ਚੱਕ ਕੇ ਤੁਰ ਪੈਂਦੀਆਂ ਸੀਗੀਆਂ। ਬੈਲੈਂਸ ਬੈਲੈਂਸ ਬਣਾਉਣਾ ਪੈਂਦਾ ਨਾ ਇਹਨਾਂ, ਕਿਉਂਕਿ ਜਦੋਂ ਖੇਤਾਂ ਦੇ ਵਿੱਚ ਉਹ ਵੀ ਲਿਆਂਦੇ ਸੀਗੇ ਕੱਖ ਗੰਨਾ, ਹਨਾ, ਉਹ ਵੀ। ਹਾਂਜੀ ਹਾਂ
ਕੁਛੜ ਦੇਣਾ ਚੱਕਿਆ ਹੁਣ ਤਾਂ
ਹਾਂ, ਨਾਲੇ ਉੱਤੇ ਬਿਨਾਂ ਹੱਥ ਲਾਏ, ਹਨਾ। ਇਹ ਵੀ ਪ੍ਰੈਕਟਿਸ ਨਾਲ ਆਉਂਦਾ, ਪ੍ਰੈਕਟਿਸ ਨਾਲ ਹੁੰਦਾ ਜੀ, ਪ੍ਰੈਕਟਿਸ ਨਾਲ।
ਹਵਾ ਵੀ ਵਗਦੀ ਆ ਨਾ।
ਐਸਟ੍ਰੋਲੋਜਰ ਵੀ ਹੈ यहाँ पे।
एस्ट्रोलॉजर नहीं, आयुर्वेदिक डॉक्टर।
ਆਓ, ਸੌਰੀ, ਠੀਕ ਹੈ ਜੀ, ਮੈਂ ਕਿਹਾ ਕਿਤੇ ਐਸਟ੍ਰੋਲੋਜਰ ਬਣੇ। ਹੋਰ ਠੀਕ ਹੈ ਭਾਜੀ?
ਵਲੌਗ ਵੇਖੀਦੇ ਨੇ।
ਅੱਛਾ ਜੀ, ਅੱਛਾ, thank you ਜੀ, thank you.
Ayurvedic doctor Leicester में।
कहाँ से आप?
हम इंडिया से, हैदराबाद से है।
कोई बाद में बात करते हैं आपका। लो, ठीक है। लो जी, race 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 race, very good. ਭੱਜੇ ਆ ਰਹੇ हैं ਸਾਡੇ ਖਿਡਾਰੀ। ਓ ਵਾਹ, ਗੁੱਡ।
Okay. Yeah, the, the last one ball, you will draw. Okay, fourth round one. Okay, second, I, I found that he's second. He was on second. Yeah.
ਕਿੰਨੇ ਮੀਟਰ ਵਾਲੀ ਸੀ ਬਾਬਾ ਜੀ ਇਹ? ਸੌ ਮੀਟਰ, ਮੀਟਰ, ਸੌ ਮੀਟਰ ਸੀਗੀ। ਸਿਰ ਤੇ ਚੱਕ ਲੈਂਦੀਆਂ ਸੀਗੀਆਂ ਭਾਰ, ਹਨਾ? ਆ ਇੱਧਰ ਚੱਕਣ ਲੱਗੀਆਂ ਬੀਬੀਆਂ ਭਾਰ। ਇਹ ਅੱਜ ਕੰਪੀਟੀਸ਼ਨ ਹੋਣਾ ਬੀਬੀਆਂ ਦਾ। ਲਓ ਜੀ, ਬੀਬੀਆਂ ਨੇ ਸਿਰ ਤੇ ਘੜੇ ਚੱਕ ਕੇ ਹੁਣ ਰੇਸ ਲਾਉਣੀ ਹੈਗਾ, ਹਨਾ। ਦੇਖਦੇ ਆ ਕਿਹੜੀ ਬੀਬੀ ਸਿਰ ਤੇ ਟਿਕਾ ਕੇ ਤੁਰਦੀ ਆ, ਦੇਖਦੇ ਆ ਕਿਹੜੀ ਬੀਬੀ ਜਿੱਤਦੀ ਆ। ਲੈ ਵੀ ਬੀਬੀਆਂ ਤਿਆਰ ਹੋ ਕੇ ਖੜ ਗਈਆਂ। ਇੱਕ, ਦੋ, ਤਿੰਨ, ਚਾਰ, ਪੰਜ, ਟੋਟਲ ਪੰਜ ਬੀਬੀਆਂ ਨੇ। ਦੇਖਦੇ ਹਾਂ ਹੁਣ ਕਿਹੜੀ ਬੀਬੀ ਜਿੱਤਦੀ ਆ। ਸਿਰ ਤੇ ਘੜੇ ਚੱਕੇ ਨੇ, ਹਵਾ ਵੀ ਬਹੁਤ ਚੱਲ ਰਹੀ ਆ। ਲੈ ਵੀ ਰੇਸ ਸ਼ੁਰੂ ਹੋ ਗਈ ਹੈ, ਦੇਖਦੇ ਆ ਕਿਹੜੀ ਬੀਬੀ ਜਿੱਤਦੀ ਆ। ਉਹ ਜਾ ਰਹੇ ਮੂਹਰੇ, ਉਹ ਵੀ ਗਿਰ ਗਿਆ। ਆ ਬੀਬੀ ਨੇ ਹੱਥ ਲਾ ਲਿਆ। ਉਹ ਜਾ ਰਹੀ ਬੀਬੀ ਮੂਹਰੇ ਇੱਕ, ਇਹ ਦੋ ਨੰਬਰ ਤੇ ਆ ਮਾਤਾ ਦਾ ਹੱਥ ਲਾ ਕੇ ਜਾ ਰਹੇ ਆ। ਕੋ ਪਿੱਛੇ ਇਹ ਭੈਣ ਜੀ ਜਿੱਤ ਗਏ, ਸ਼ਾਬਾਸ਼।
ਵਿੱਚੇ ਹੱਥ ਲਾਈ ਜਾਂਦੀਆਂ ਜੀ। ਜੀ ਅਸਲ 'ਚ ਕਿਆ ਹੋਇਆ, ਕਹਿੰਦੇ ਚੀਟਿੰਗ ਹੋ ਗਈ ਘੜਿਆਂ ਦੇ ਵਿੱਚ। ਜਿਹੜੀਆਂ ਬੀਬੀਆਂ ਜੀਤੀਆਂ ਨੇ, ਉਹਨਾਂ ਨੇ ਘੜਿਆਂ ਦੇ ਵਿੱਚ ਸਮਾਨ ਪਾਇਆ ਹੋਇਆ ਤਾਂ ਉਹ weight ਵਧਾ ਲਿਆ, ਇਹ ਚੀਟਿੰਗ ਹੋ ਗਈ। ਉਹ ਇੱਕ ਬੀਬੀ ਨੇ ਅਨਾਉਂਸ ਕਰਤਾ, ਕਹਿੰਦੀ ਦੁਬਾਰਾ ਕਰੋ ਵੀ ਦੁਬਾਰਾ ਕਰੋ ਇਹ ਪ੍ਰੋਗਰਾਮ, ਚੀਟਿੰਗ ਹੋ ਗਈ ਵਿੱਚ। ਪਹਿਲਾਂ ਚੀਟਿੰਗ ਹੋ ਗਈ, ਹੁਣ ਦੁਬਾਰਾ ਹੋਣ ਲੱਗੀ ਆ ਰੇਸ। ਹੁਣ ਬਦਲ ਗਈਆਂ ਬੀਬੀਆਂ। ਲੈ ਵੀ ਦੁਬਾਰਾ ਫੇਰ ਹੋ ਗਈਆਂ ਬੀਬੀਆਂ ਤਿਆਰ, ਹੁਣ ਦੇਖਦੇ ਆ ਕਿਹੜੀ ਜਿੱਤਦੀ ਆ। ਤਿੰਨ ਸਟਾਰਟ। ਹੋ ਗਿਆ ਇੱਕ,
ਸਰੋਜ ਰਾਣੀ ਅੱਗੇ ਲੀਡ ਕਰ ਰਹੀ ਆ। Well done Saroj, keep walking. ਘੜਾ ਚੁੱਕ ਕੇ
ਉਹ ਜਾ ਰਹੀ ਬੀਬੀ ਅੱਗੇ ਸਭ ਤੋਂ, ਪਹੁੰਚ ਗਏ ਪਹੁੰਚ ਗਈ, ਗੁੱਡ। ਇਹ ਦੋ ਨੰਬਰ ਤੇ, ਤਿੰਨ ਨੰਬਰ ਨੇ ਸਹੀ ਤਰੀਕੇ ਨਾਲ ਕਰਿਆ, ਉਹ ਦੋਹੇ ਅੱਗੇ ਰਹੀਆਂ ਹਨਾ। ਲੈ ਵੀ ਦੰਦਾਂ ਨਾਲ ਘੜਾ ਚੱਕਿਆ ਜਾਊਗਾ ਕਹਿੰਦੇ ਹੁਣ। ਹੁਣ ਦੇਖਦੇ ਆ ਦੰਦਾਂ ਨਾਲ ਕਿਹੜੀ ਬੀਬੀ ਘੜਾ ਚੱਕਦੀ ਆ, ਕਿਹਦੇ ਦੰਦ ਜ਼ਿਆਦਾ ਮਜ਼ਬੂਤ ਆ।
ਸਾਡੀਆਂ ਭੈਣਾਂ ਜਾ ਰਹੀਆਂ। ਪੰਜਾਬੀ ਪਿੰਡਾਂ ਦੀ ਖੇਡ ਹੈਗੀ ਆ ਦੰਦਾਂ ਦੇ ਨਾਲ ਘੜਾ ਚੁੱਕਣਾ। ਤੇ ਰੈਡੀ ਬੈਠੀਆਂ ਚਾਰ ਕੇ ਰੈਡੀ ਨਾ ਹੱਥ ਖੜਾ ਕਰ ਦੋ। ਓਕੇ, ਇੱਕ ਦੋ ਤਿੰਨ ਗੋ।
ਚੱਕ ਲਿਆ ਵੀ ਚੱਕ ਲਿਆ, ਚੱਕ ਕੇ ਭੱਜਣਾ ਵੀ ਆ। ਗੰਨੇ ਚੂਪੇ ਛੱਤ, ਇਹਦਾ ਗੰਨੇ ਚੂਪੇ ਲੱਗਦੇ ਆ ਤੁਹਾਡੇ। ਹਾਂ ਬੱਲਾ ਬੱਲਾ, ਮੀਂਹ ਦੇਖੋ ਕਿੰਨੀ ਤੇਜ਼ ਆ ਗਿਆ। ਇਸੇ ਕਰਕੇ ਕਹਿੰਦੇ ਆ ਉਰੇ ਯੂਰਪ ਦਾ ਕੁਝ ਨਹੀਂ ਪਤਾ ਲੱਗਦਾ। ਹੁਣ ਕਿੰਨੀ ਧੁੱਪ ਸੀਗੀ ਹਜੇ ਦਸ ਮਿੰਟ ਪਹਿਲਾਂ, ਪੰਜ ਮਿੰਟ ਪਹਿਲਾਂ, ਤੇ ਇੱਕਦਮ ਮੀਂਹ ਆ ਗਿਆ। ਦੇਖੋ ਸਭ ਨੂੰ ਭਾਜੜਾਂ ਪਵਾਤੀਆਂ, ਉਹ ਭੱਜੇ ਜਾਂਦੇ ਆ ਬਾਈ ਵਿਚਾਰੇ ਉਧਰਲੇ ਪਾਸੇ ਸ਼ੈੱਡ ਆ, ਸ਼ੈੱਡ ਦੇ ਥੱਲੇ ਜਾਣਗੇ ਹੁਣ। ਸਾਰੇ ਭਜਾ ਤੇ ਇੱਕਦਮ। ਕੁਛ ਇੱਧਰ ਆ ਕੇ ਬੈਠੀ ਸਾਰੀ ਦੁਨੀਆ। ਬੀਬੀਆਂ ਲੱਗੀਆਂ ਕਿੱਕਲੀ ਪਾਉਣ, ਕਿੱਕਲੀ ਪਾਉ ਕਿੱਕਲੀ। ਵਾਹ ਜੀ ਵਾਹ, ਇੱਕ ਤਾਂ ਮੀਂਹ ਪੈ ਰਿਹਾ, ਉੱਪਰ ਤੇ ਕਿੱਕਲੀ ਪੈ ਰਹੀ ਆ, ਬਹੁਤ ਵਧੀਆ ਮਾਹੌਲ ਹੋਇਆ ਵਾ। ਦੇਖੋ ਤਾਂ ਸਹੀ, ਬੀਬੀਆਂ ਕਿੱਕਲੀ ਪਾ ਰਹੀਆਂ ਜੀ।
ਮੀਂਹ ਵੀ ਆ ਗਿਆ। ਬੀਬੀਆਂ ਮੀਂਹ 'ਚ ਲੱਗੀਆਂ ਵੀਆਂ ਨੱਚਣ ਪੂਰੇ ਜੋਸ਼ 'ਚ ਅੱਜ। ਇੱਧਰ ਰੌਣਕਾਂ, ਸਭ ਲੋਕ ਅੰਦਰ ਆ ਗਏ ਕਿਉਂਕਿ ਮੀਂਹ ਪੈਣ ਲੱਗ ਗਿਆ ਨਾ, ਸਭ ਅੰਦਰ ਆ ਕੇ ਬਹਿ ਗਏ। ਉਧਰ ਬੇਬੇ ਵਿਚਾਰੀ ਇੱਕ ਇਕੱਲੀ ਬੈਠੀ, ਕਹਿੰਦੀ ਮੇਰੇ ਨਾਲ ਵੀ ਕਿੱਕਲੀ ਪਾ ਲਓ। ਉਹ ਗਏ ਆ ਹੁਣ ਨੱਚਣ।
ਕਿੱਕਲੀ ਪਾ ਲਓ ਆ ਕੇ, ਕਹਿੰਦੇ ਕਿੱਕਲੀ ਕੇਲੀ ਦੀ ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ
ਲੈ ਵੀ ਜਿਹੜੀਆਂ ਬੀਬੀਆਂ ਜਿੱਤੀਆਂ ਉਹਨਾਂ ਨੂੰ ਸਨਮਾਨਿਤ ਕਰਿਆ ਜਾ ਰਿਹਾ। ਲਓ ਜੀ, ਸਨਮਾਨਿਤ ਕਰਤਾ ਬੀਬੀਆਂ ਨੂੰ, ਜਿਹੜੀਆਂ ਜਿਹੜੀਆਂ ਬੀਬੀਆਂ ਨੇ ਗੇਮਾਂ 'ਚ ਭਾਗ ਲਿਆ, ਜਿੱਤ ਗਈਆਂ। ਇੰਗਲੈਂਡ ਦੇ ਵੈਦਰ ਦਾ ਨਹੀਂ ਪਤਾ ਚੱਲਦਾ ਹੈਗਾ। ਆ ਦਸ ਮਿੰਟ ਪਹਿਲਾਂ ਕਿੰਨਾ ਮੀਂਹ ਪੈ ਰਿਹਾ ਸੀਗਾ, ਤੁਸੀਂ ਵੀ ਦੇਖਿਆ ਹੀ ਹੋਣਾ ਨਾ। ਸਾਰੀ ਜਨਤਾ, ਸਾਰੇ ਲੋਕ ਆਪਣੇ ਅੰਦਰ ਵੜ ਗਏ ਸੀਗੇ ਨਾ ਸਟੇਡੀਅਮ ਦੇ। ਆ ਹੁਣ ਫਿਰ ਇੰਨੀ ਕੜਾਕੇ ਦੀ ਧੁੱਪ ਨਿਕਲ ਆਈ ਤੇ ਉੱਪਰ ਐਨ ਬਿਲਕੁਲ ਸਾਫ਼ ਹੋ ਗਿਆ ਅਸਮਾਨ, ਐਦਾਂ ਲੱਗਦਾ ਜਿੱਦਾਂ ਮੀਂਹ ਪਿਆ ਹੀ ਨਹੀਂ ਹੁੰਦਾ। ਵਾਹ ਓਏ, ਤਾਂ ਹੀ ਤਾਂ ਕਹਿੰਦੇ ਇੱਥੇ ਦਾ ਵੈਦਰ ਵਰਕ ਪਤਾ ਹੀ ਨਹੀਂ ਲੱਗਦਾ ਇਹ ਜਿਹੀਆਂ ਚੀਜ਼ਾਂ ਦਾ ਭਰਾਵਾ ਇੱਥੇ। ਲਓ ਜੀ ਮਿੱਤਰੋ, ਕਬੱਡੀ ਦਾ ਮੈਚ ਹੋਣ ਲੱਗਿਆ। ਕਬੱਡੀ ਦੀਆਂ ਟੀਮਾਂ ਜੁੜ ਗਈਆਂ ਆਪਣੇ ਨਾਲ। ਪਹਿਲਾਂ ਸਾਰਿਆਂ ਦੀ ਇਕੱਠੀ ਫੋਟੋ। ਸਤਿ ਸ੍ਰੀ ਅਕਾਲ। ਵਾਰਮ ਅਪ ਹੋ ਰਹੇ ਆ ਫਿਲਹਾਲ ਖਿਡਾਰੀ। ਆਖਰੀ ਮੈਚ ਕਬੱਡੀ ਦਾ। ਲੈ ਵੀ ਟਾਸ ਹੋਣ ਲੱਗੀ ਆ। ਟਾਸ ਹੋ ਗਈ, ਬਾਈ ਨੇ ਇੱਧਰਲਾ ਪਾੜਾ ਜਿੱਤ ਲੈ ਲਿਆ, ਪਾੜਾ ਜਿੱਤ ਲਿਆ, ਪਾੜਾ ਲੈ ਲਿਆ ਨਾ, ਪਾੜਿਆਂ ਦੀ ਚੋਣ ਹੋ ਗਈ। ਸੋ ਇਹ ਟੀਮ ਦੇ ਮਗਰ ਲਿਖਿਆ ਜੀ ਪੰਜਾਬ ਯੂਨਾਈਟਿਡ, ਤੇ ਉਹ ਪਰਲੀ ਟੀਮ ਕਿਹੜੀ ਆ ਇਹ ਦੇਖਦੇ ਹਾਂ ਹੁਣ। ਜੀ ਪਹਿਲੀ ਰੇਡ ਪੈ ਗਈ ਆ, ਲੈ ਗਿਆ ਬਾਈ, ਲੈ ਗਿਆ, ਲੈ ਆ ਗਿਆ ਬਾਈ ਰੇਡਰ। ਚੱਲ ਬਾਈ ਰੇਡਰ, ਉਹ ਪੈ ਗਿਆ, ਉਹ ਲੈ ਗਿਆ, ਲੈ ਗਿਆ, ਰੱਖ ਲਿਆ ਬਾਈ ਨੇ। ਗਰਾਊਂਡ ਪੱਕਾ ਯਾਰ ਇਹ, ਮੈਨੂੰ ਲੱਗਦਾ ਤਾਂ ਕਰਕੇ ਰਿਸਕ ਨਹੀਂ ਲੈ ਰਹੇ ਖਿਡਾਰੀ। ਕਬੱਡੀ ਖੇਡ ਪੰਜਾਬ ਦੀ। ਏ ਰੱਖ ਲਿਆ ਬਾਈ, ਰੱਖ ਲਿਆ।
ਓ ਕੱਢ ਗਿਆ, ਕੱਢ ਗਿਆ, ਕੱਢ ਗਿਆ ਬਈ, ਕੱਢ ਗਿਆ।
ਕੱਢ ਗਿਆ ਨਾ।
ਇੱਕ ਲੰਡਨ ਦੀ ਟੀਮ ਆ, ਇੱਕ ਵੋਲਵਰਹੈਂਪਟਨ ਦੀ ਟੀਮ। ਪੈ ਗਿਆ ਝੜਪ ਓਏ। ਲੈ ਦੇਖ ਗੱਭਰੂਆਂ ਦੇ ਸਰੀਰ ਬਣਾਏ ਵੇ ਮੁੰਡਿਆਂ ਦੇ, ਮਿਹਨਤਾਂ ਕਰੀਆਂ ਵੀ, ਇੱਥੇ ਪਤਾ ਲੱਗਦਾ ਨਾ। ਨਸ਼ਾ ਮੁਕਤ ਪੰਜਾਬ।
ਉਹ ਤੇਰੇ ਸਦਕੇ ਤੇਰੇ
ਉਹ ਸੱਟ ਲਿਆ ਓਏ,
ਤਗੜਾ ਜੱਫਾ ਲਾ ਗਿਆ।
ਚੱਕ ਲਿਆ ਬਾਈ ਨੇ, ਬਹੁਤ ਸੋਹਣਾ।
ਟਰਾਈ ਕੀਤੀ ਪਰ
ਹਾਂ
ਉਹ ਟਰਾਈ ਕੀਤੀ ਉਹਨੇ, ਜੰਪ ਮਾਰਿਆ ਪਰ।
ਲੈ ਗਿਆ, ਲੈ ਗਿਆ ਕੱਢ ਕੇ,
You know the rest. Sorry. You know what you mean.
ਲੈ ਗਿਆ, ਲੈ ਗਿਆ। ਸੋ ਦੋਸਤੋ, ਇਹ ਸੀਗਾ ਅੱਜ ਦਾ ਵਲੌਗ। ਇੱਕ ਪਾਸੇ ਤੀਆਂ ਚੱਲ ਰਹੀਆਂ ਸੀਗੀਆਂ, ਇੱਕ ਪਾਸੇ ਖੇਡ ਮੇਲਾ ਹੋ ਰਿਹਾ ਸੀਗਾ ਗਰਾਊਂਡ ਦੇ ਵਿੱਚ। ਸੋ ਅਗਰ ਮੇਰਾ ਵਲੌਗ ਪਸੰਦ ਆਇਆ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ ਜੀ ਹੋਰ ਐਦਾਂ ਦੀਆਂ ਵੀਡੀਓ ਦੇਖਣ ਲਈ। ਤਦ ਤੱਕ ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ।